ਜੰਗਲੇ ਜੰਗਲ ਕਿੰਨਾ ਵਧੀਆ ਵਾ।
ਇੱਧਰੋਂ ਬਹੁਤ ਜ਼ਿਆਦਾ ਤੁਸੀਂ ਦੇਖੋ ਕਿੰਨਾ ਜ਼ਿਆਦਾ ਵਿਊ ਪਿਆਰਾ ਹੈ ਇੱਥੋਂ। ਚਾਰੇ ਪਾਸੇ ਇਸ ਦੇ ਜੰਗਲ ਹੀ ਜੰਗਲ ਹੈ ਤੇ ਪਹਾੜੀ ਹੈਗੀ ਹੈ। ਬਹੁਤ ਸੋਹਣਾ ਜਿਹੜਾ ਦ੍ਰਿਸ਼ ਹੈਗਾ ਇੱਥੋਂ ਦੇਖਣ ਨੂੰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel historical travel and search ਦੇ ਵਿੱਚ। ਅੱਜ ਅਸੀਂ ਆਏ ਹਾਂ ਗੁਰਦੁਆਰਾ ਤਾਰਾਗੜ੍ਹ ਸਾਹਿਬ ਵਿਖੇ, ਜਿਹੜਾ ਕਿ anandpursahib ਤੋਂ ਪੰਜ ਕੁ ਕਿਲੋਮੀਟਰ ਅੱਗੇ ਸਥਿਤ ਹੈ ਤੇ ਬਹੁਤ ਹੀ ਰਮਣੀਕ ਥਾਂ ਤੇ ਇਹ ਸਥਾਨ ਜਿਹੜਾ ਹੈਗਾ ਬਣਿਆ ਹੋਇਆ ਹੈ। ਇਹ ਤੁਸੀਂ ਦੇਖੋ ਕਿੰਨਾ ਵਧੀਆ ਵਿਊ ਹੈ ਇਸ ਦਾ ਆਲੇ ਦੁਆਲੇ ਦਾ। ਸਾਰੇ ਜਾਣੇ ਇੱਥੇ ਮੱਥਾ ਟੇਕਣ ਆਏ ਹੋਏ ਆ। ਇਹ ਜਗ੍ਹਾ ਜਿਹੜੀ ਹੈਗੀ ਹੈ ਬਹੁਤ ਵਧੀਆ ਹੈ, ਕਿਉਂਕਿ ਇੱਥੇ ਗੁਰੂ ਸਾਹਿਬ ਜੀ ਦੁਆਰਾ ਇੱਕ ਵੱਡਾ ਕਿਲ੍ਹਾ ਜਿਹੜਾ ਸੀਗਾ, ਜਿਹਦਾ ਨਾਮ ਕਿਲ੍ਹਾ ਤਾਰਾਗੜ੍ਹ ਸਾਹਿਬ ਸੀ, ਉਹ ਬਣਵਾਇਆ ਗਿਆ ਸੀ। ਤੇ ਇਹ ਬਣਾਇਆ ਇਸ ਕਰਕੇ ਗਿਆ ਸੀ, ਤੁਸੀਂ ਇਸ ਸਾਈਡ ਦੇਖੋਗੇ ਆ ਸਾਹਮਣੇ ਨੈਣਾ ਦੇਵੀ ਵਾਲੀ ਕਾਫੀ ਉੱਚੀ ਪਹਾੜੀ ਤੁਹਾਨੂੰ ਮਿਲਦੀ ਹੈ, ਜਿੱਧਰ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹੈ, ਉਹ ਸਾਈਡ ਜਿਹੜੀ ਹੈ ਤੁਹਾਨੂੰ ਨਜ਼ਰ ਪੈਂਦੀ ਹੈ। ਤੇ ਇੱਧਰ ਤੋਂ ਕੋਈ ਹਮਲਾ ਜਿਹੜਾ ਹੈ anandpursahib ਨਾ ਹੋ ਸਕੇ, ਸੋ ਇਸ ਨੂੰ ਰੋਕਣ ਦੇ ਲਈ ਹੀ ਇੱਥੇ ਇਹ ਕਿਲ੍ਹਾ ਬਣਾਇਆ ਗਿਆ ਸੀ। ਅੱਜ ਜਿਹੜਾ ਸਾਡੇ ਨਾਲ ਇਹ ਮੇਰਾ ਭਤੀਜਾ ਵੀ ਆਇਆ ਹੋਇਆ ਹੈ, ਰਣਵੀਰ, ਛੋਟਾ ਹੈ, ਇਹ ਢਾਈ ਕੁ ਸਾਲ ਦਾ ਹੈ। ਹੁਣ ਇਹ ਵੀ ਜਿਹੜਾ ਆਇਆ ਹੋਇਆ ਹੈ। ਹੁਣ ਇਹ ਜਗ੍ਹਾ ਪਿਛਲੇ ਸਮੇਂ ਦੇ ਵਿੱਚ ਇਹ ਸਥਾਨ ਜਿਹੜਾ ਹੈ ਬਹੁਤ ਵਧੀਆ ਬਣਾਇਆ ਗਿਆ ਹੈ। ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਜੀ ਸੰਤ ਬਾਬਾ ਸੇਵਾ ਸਿੰਘ ਜੀ ਤੇ ਬਾਬਾ ਲਾਭ ਸਿੰਘ ਜੀ ਦੀ ਬਦੌਲਤ ਇਸ ਸਾਰੀ ਇਮਾਰਤ ਦੀ ਸੇਵਾ ਜਿਹੜੀ ਹੈਗੀ ਆ ਕੀਤੀ ਗਈ। ਇਹ ਚਾਰੇ ਪਾਸੇ ਜਿਹੜੇ ਹੈ ਇਹਦੇ ਬਕਾਇਦਾ ਗੁੰਬਦ ਬਣਾਏ ਗਏ ਆ। ਇਸ ਬਿਲਡਿੰਗ ਦੇ ਉੱਪਰਲੀ ਮੰਜ਼ਿਲ ਦੇ ਉੱਪਰ ਅਸੀਂ ਖੜ੍ਹੇ ਹੈਗੇ ਆ ਤੇ ਹੁਣ ਥੱਲੇ ਵੀ ਕੰਮ ਜਿਹੜਾ ਕਾਫੀ ਚੱਲਦਾ ਪਿਆ ਹੈ। ਤੇ ਇੱਕ ਮੇਨ ਗੁੰਬਦ ਜਿਹੜਾ ਹੈ ਵਿਚਕਾਰਲੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਉੱਪਰ ਹੈ। ਇਹ ਰਸਤਾ ਹੈ ਜੋ anandpursahib ਤੋਂ ਆਉਂਦਾ ਹੈ, ਅੱਗੇ ਜਾ ਕੇ ਆ ਸੀਮੈਂਟਡ ਬਣਾਇਆ ਗਿਆ ਦੋ ਤਿੰਨ ਸੌ ਮੀਟਰ, ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਹੈ ਦੀ ਬਿਲਡਿੰਗ ਪਹਾੜੀ ਦੇ ਬਿਲਕੁਲ ਉੱਪਰ ਹੈਗੀ ਹੈ। ਤੇ ਇਹ ਸਾਹਮਣੇ ਤੁਹਾਨੂੰ ਨਜ਼ਰ ਪੈ ਰਿਹਾ ਰਸਤਾ। ਗੱਡੀ ਜਿਹੜੀ ਉੱਪਰ ਤੱਕ ਆਉਂਦੀ ਹੈਗੀ, ਕੋਈ ਸਮੱਸਿਆ ਨਹੀਂ ਹੈਗੀ, ਕਿਉਂਕਿ ਥੱਲਿਓਂ ਭਾਵੇਂ ਤੰਗ ਹੈ ਪਰ ਉੱਪਰ ਜਾ ਕੇ ਖੁੱਲ੍ਹਾ ਹੋ ਜਾਂਦਾ ਹੈ ਰਸਤਾ। ਇਹ ਹੈ Gurdwara Killa taragarh sahib ਦੀ ਇਮਾਰਤ, ਜੋ ਤੁਸੀਂ ਅੱਜ ਇਹ ਆਧੁਨਿਕ ਰੂਪ ਦੇਖਦੇ ਹੋ। ਇਹਨੂੰ ਸ਼ਕਲ ਜਿਹੜੀ ਹੈ ਬਿਲਕੁਲ ਕਿਲ੍ਹੇ ਦੀ ਦਿੱਤੀ ਗਈ ਹੈ। ਆ ਤੁਸੀਂ ਸਾਰੀ ਦੇਖੋ, ਬਾਹਰ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਹਾਂ।
ਇਹ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ, ਸਾਹਮਣੇ ਤੁਹਾਨੂੰ ਨਜ਼ਰ ਪੈ ਰਹੀ ਹੈ। ਹੁਣ ਇੱਥੇ ਕਿਲ੍ਹਾ ਜਿਹੜਾ ਸੀ ਪੁਰਾਣੇ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕਿਲ੍ਹਾ ਬਣਵਾਇਆ ਸੀ ਤੇ ਇੱਥੇ ਬਹੁਤ ਸਾਰੇ ਸਿੰਘ ਜਿਹੜੇ ਹੈਗੇ ਆ ਤਪੱਸਿਆ ਵੀ ਕਰਦੇ ਹੁੰਦੇ ਸਨ। ਉਹਨੇ ਕਿਲ੍ਹੇ ਨੂੰ ਬਣਵਾਉਣ ਦਾ ਕਾਰਨ ਕੀ ਸੀਗਾ ਕਿ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਕਈ ਥਾਵਾਂ 'ਤੇ ਕਿਲ੍ਹੇ ਬਣਵਾਏ। ਉਹ ਸਿਰਫ ਸੈਨਿਕ ਤਿਆਰੀਆਂ ਜਿਹੜੀਆਂ ਹੈਗੀਆਂ ਇਹਨਾਂ ਦੇ ਵਿੱਚ ਕਰਦੇ ਸਨ। ਤੇ ਇਹ ਜਿਹੜਾ ਖੇਤਰ ਹੈਗਾ ਜਿੱਥੇ ਅਸੀਂ ਤੁਹਾਨੂੰ ਅੱਜ ਦਿਖਾ ਰਹੇ ਹਾਂ, ਗੁਰਦੁਆਰਾ ਸਾਹਿਬ ਦਰਸ਼ਨ ਕਰਾ ਰਹੇ ਹਾਂ, ਇਹਦੀ ਖਾਸੀਅਤ ਇਹ ਸੀਗੀ ਕਿ ਜਿਹੜੀ ਹਮਲੇ ਕਹਿਲੂਰ ਦੇ ਸ਼ਾਸਕ ਭੀਮ ਚੰਦ ਦੇ ਪੁੱਤਰ ਅਜਮੇਰ ਚੰਦ ਦੁਆਰਾ ਕੀਤੇ ਜਾਂਦੇ ਸੀਗੇ, ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਹੀ ਇਹ ਸਥਾਨ ਜਿਹੜਾ ਹੈਗਾ ਇੱਥੇ ਕਿਲ੍ਹਾ ਬਣਾਇਆ ਗਿਆ ਸੀ। ਤੇ ਜਦੋਂ ਵੀ ਕੋਈ ਹਮਲਾ ਹੁੰਦਾ ਸੀ ਪਹਾੜੀ ਇਲਾਕੇ ਤੋਂ, ਤਾਂ ਇੱਥੇ ਬੜੇ ਆਸਾਨੀ ਦੇ ਨਾਲ ਪਤਾ ਲੱਗ ਜਾਂਦਾ ਸੀ ਕਿ ਕੋਈ ਪਹਾੜੀ ਸੈਨਾ ਜਿਹੜੀ ਹੈਗੀ ਹੈ ਉੱਪਰ ਤੋਂ ਨੀਚੇ ਨੂੰ ਆ ਰਹੀ ਹੈ। ਸੋ ਇਸ ਕਰਕੇ ਇੱਕ ਤਰ੍ਹਾਂ ਦੀ ਇਹ ਚੌਂਕੀ ਦਾ ਕੰਮ ਵੀ ਕਰਦਾ ਸੀ, ਨਿਗਰਾਨ ਦਾ ਕੰਮ ਵੀ ਜਿਹੜਾ ਹੈਗਾ ਕੀਤਾ ਜਾਂਦਾ ਸੀ। ਫਿਰ ਜਦੋਂ ਚਮਕੌਰ ਸਾਹਿਬ ਦੀ ਲੜਾਈ ਹੁੰਦੀ ਹੈ ਉਸ ਸਮੇਂ ਕਿਉਂਕਿ ਸਾਰੇ ਕਿਲ੍ਹੇ ਜਿਹੜੇ ਸੀਗੇ ਸਾਰੇ ਢਾਹ ਦਿੱਤੇ ਗਏ ਸੀ। ਅਨੰਦਪੁਰ ਸਾਹਿਬ ਦਾ ਹੀ ਜਿਹੜਾ ਮੇਨ ਕਿਲ੍ਹਾ ਹੈਗਾ ਕਿਲ੍ਹਾ ਆਨੰਦਗੜ੍ਹ ਸਾਹਿਬ, ਉਸ ਦਾ ਵੀ ਕੁਝ ਹਿੱਸਾ ਹੀ ਬਚਿਆ ਸੀ, ਸਾਰਾ ਕਿਲ੍ਹੇ ਜਿਹੜੇ ਹੈਗੇ ਢਾਹ ਦਿੱਤੇ ਗਏ ਸੀ। ਫਿਰ ਦੁਬਾਰੇ ਬਣਾਏ ਗਏ ਤੇ ਹੁਣ ਇਹ ਸਥਾਨ ਜਿਹੜਾ ਹੈ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਜੀ, ਬਾਬਾ ਸੇਵਾ ਸਿੰਘ ਜੀ ਤੇ ਬਾਬਾ ਲਾਭ ਸਿੰਘ ਜੀ ਦੀ ਬਦੌਲਤ ਇੱਥੇ ਬਣਾਇਆ ਗਿਆ ਹੈ। ਬਹੁਤ ਹੀ ਰਮਣੀਕ ਥਾਂ 'ਤੇ ਇਹ ਸਥਾਨ ਜਿਹੜਾ ਬਣਿਆ ਹੋਇਆ ਹੈ। ਸੋ ਇਸ ਕਰਕੇ ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਵਿਖੇ ਆਓ ਤਾਂ ਜ਼ਰੂਰ ਇਸ ਸਥਾਨ 'ਤੇ ਤੁਸੀਂ ਆ ਕੇ ਦਰਸ਼ਨ ਕਰੋ ਤੇ ਆਪਣਾ ਜੀਵਨ ਜਿਹੜਾ ਹੈ ਸਫਲ ਕਰੋ। ਆ ਬਕਾਇਦਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੋਰਡ ਵੀ ਲੱਗਿਆ ਹੋਇਆ ਹੈ, ਇਸ ਸਥਾਨ ਦੀ ਇਤਿਹਾਸਕ ਮਹੱਤਤਾ ਨੂੰ ਦਰਸਾਉਂਦਾ ਹੈ। ਇੱਥੇ ਲਿਖਿਆ ਦਰਜ ਕੀਤਾ ਹੋਇਆ ਹੈ ਕਿ ਸੰਨ ਸਤਾਰਾਂ ਸੌ ਈਸਵੀ ਦੇ ਵਿੱਚ ਪਹਿਲੀ ਵਾਰੀ ਜਦੋਂ ਉਰੇ ਹਮਲਾ ਹੋਇਆ, ਕਿਉਂਕਿ ਇਹ ਰਸਤੇ ਦੇ ਵਿੱਚ ਪੈਂਦਾ ਸੀ ਇਹ ਸਥਾਨ, ਇਸ ਕਰਕੇ ਹਮਲੇ ਜਿਹੜੇ ਹੈਗੇ ਉਰੇ ਹੁੰਦੇ ਹੀ ਰਹਿੰਦੇ ਸਨ। ਤੇ ਜਦੋਂ ਫਸਟ ਟਾਈਮ ਹਮਲਾ ਹੋਇਆ ਤਾਂ ਸਿੰਘਾਂ ਦੁਆਰਾ ਜਿਹੜਾ ਹੈਗਾ ਬਹੁਤ ਜਲਦੀ ਦੇ ਵਿੱਚ ਉਸ ਨੂੰ ਰੋਕ ਦਿੱਤਾ ਗਿਆ। ਜਦੋਂ ਹਮਲੇ ਹੁੰਦੇ ਸੀਗੇ ਤਾਂ ਇੱਥੋਂ ਹੀ ਸੈਨਾ ਜਿਹੜੀ ਹੈਗੀ ਹੈ ਜਾਂ ਸੁਨੇਹਾ ਦੇਣ ਵਾਲੇ ਜਿਹੜੇ ਸਿੰਘ ਸੀਗੇ ਉਹ ਝੱਟ ਅੰਬ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਸਨ ਤਾਂ ਕਿ ਹਮਲੇ ਦੀ ਸੂਚਨਾ ਜਿਹੜੀ ਦਿੱਤੀ ਜਾ ਸਕੇ ਤੇ ਤਿਆਰੀ ਕਰਕੇ ਮੁਕਾਬਲਾ ਕੀਤਾ ਜਾ ਸਕੇ। ਚਾਰੇ ਪਾਸੇ ਦੇਖੋ ਇੱਦਾਂ ਹੀ ਬਣਾਇਆ ਬਣਾਇਆ ਗਿਆ ਹੈ, ਚਾਰੇ ਪਾਸੇ ਤੇ ਬਿਲਕੁਲ ਕਿਲ੍ਹੇ ਨੁਮਾ ਸ਼ਕਲ ਹੈਗੀ ਹੈ।
ਇਹ ਸਥਾਨ ਜਿਹੜਾ ਕਿ ਤੁਹਾਨੂੰ ਸਾਹਮਣੇ ਨਜ਼ਰ ਪੈ ਰਿਹਾ ਹੈ, ਇਹ ਭਾਈ ਘਨੱਈਆ ਜੀ ਦੇ ਨਾਲ ਸੰਬੰਧਿਤ ਗੁਰੂ ਸਥਾਨ ਹੈ, ਗੁਰਦੁਆਰਾ ਭਾਈ ਘਨੱਈਆ ਜੀ, ਜਿਹੜਾ ਕਿ anandpursahib ਤੋਂ ਜਦੋਂ ਅਸੀਂ ਅਕੈਡਮੀ ਰੋਡ 'ਤੇ ਜਾਂਦੇ ਹਾਂ, ਉਹਦੇ ਨਾਲ ਹੀ ਇੱਕ ਪਿੰਡ ਹੈ ਮੋਹੀਵਾਲ, ਇਹ ਉਸ ਪਿੰਡ ਵਿੱਚ ਬਣਿਆ ਹੋਇਆ ਹੈ। ਇੱਥੇ ਹੀ ਭਾਈ ਘਨੱਈਆ ਜੀ ਦੀ ਉਹ ਮਸਕ ਵੀ ਪਈ ਹੈ, ਜਿਸ ਦੇ ਨਾਲ ਭਾਈ ਘਨੱਈਆ ਜੀ ਲੜਾਈ ਦੇ ਸਮੇਂ ਸੈਨਿਕਾਂ ਨੂੰ ਪਾਣੀ ਪਿਲਾਉਂਦੇ ਸਨ। ਤੇ ਉਹਦੇ ਵੀ ਜਿਹੜੇ ਹੈਗੇ ਆ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਚਲੋ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਹੈ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ, ਇਹ ਸਾਹਮਣੇ ਤੁਹਾਨੂੰ ਨਜ਼ਰ ਪੈ ਰਹੀ ਹੈ। ਬਹੁਤ ਹੀ ਵਧੀਆ ਇਸ ਨੂੰ ਬਣਾਇਆ ਗਿਆ, ਇਸ ਜਗ੍ਹਾ ਨੂੰ ਸਾਰੇ ਨੂੰ ਪੂਰਾ ਇਹ ਪੱਛਮੀ ਸਟਾਈਲ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਣੀ ਹੋਈ ਹੈ, ਵੈਸਟਰਨ ਤੇ ਸਿੱਖ ਕਲਚਰ ਦੇ ਵਿੱਚ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਸਾਹਮਣੇ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ। ਸਭ ਤੋਂ ਪਹਿਲਾਂ ਮੱਥਾ ਟੇਕ ਲਈਏ ਅਸੀਂ। ਤੇ ਇਹ ਹੈ ਉਹ ਡੋਲ ਭਾਈ ਘਨੱਈਆ ਜੀ ਜਿਹਦੇ ਨਾਲ ਪਾਣੀ ਜਿਹੜਾ ਹੈਗਾ ਪਿਲਾਉਂਦੇ ਹੁੰਦੇ ਸਨ। ਤੇ ਇਹ ਮਸ਼ਕ ਹੈਗੀ ਆ ਉਹ ਜਿਹੜੀ ਕਿ ਇਹਨਾਂ ਨੇ ਬਕਾਇਦਾ ਇੱਥੇ ਸੰਭਾਲ ਕੇ ਰੱਖੀ ਹੋਈ ਹੈ ਤੇ ਇਸ ਦੇ ਵੀ ਤੁਸੀਂ ਦਰਸ਼ਨ ਕਰ ਰਹੇ ਹੋ, ਜਿਹੜੀ ਕਿ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਰੇ ਮਨੁੱਖ ਜਿਹੜੇ ਹੈ ਇੱਕੋ ਹਨ, ਕੋਈ ਵੀ ਪਰਮਾਤਮਾ ਦੀ ਨਜ਼ਰ ਦੇ ਵਿੱਚ ਵੱਡਾ ਛੋਟਾ ਨਹੀਂ ਹੈ। ਆਹ ਉੱਪਰ ਇਹਨਾਂ ਨੇ ਬਕਾਇਦਾ ਬੋਰਡ ਵੀ ਜਿਹੜੇ ਹੈਗੇ ਲਾਏ ਹੋਏ ਹਨ। ਸੋ ਇੱਧਰ ਇਹ ਨਗਾਰਾ ਸਾਹਿਬ ਪਿਆ ਹੈ।
ਇਹ ਜਿਹੜੇ ਹੈਗੇ ਆ, ਦੇਖੋ ਸਾਹਮਣੇ ਕਮਰਾ ਤਾਂ ਨਜ਼ਰ ਪੈ ਰਿਹਾ ਹੈ, ਇਹ ਵੀ ਰਿਹਾਇਸ਼ ਵਾਸਤੇ ਕਮਰਾ ਇੱਥੇ ਬਣਾਇਆ ਗਿਆ ਹੈ। ਇਹਨਾਂ ਤੋਂ ਇਲਾਵਾ ਆਹ ਜਿਹੜਾ ਇੱਧਰ ਨਜ਼ਰ ਪੈ ਰਿਹਾ ਹੈ, ਇਹ ਲੰਗਰ ਹਾਲ ਵੀ ਨਾਲ ਹੈ ਤੇ ਨਾਲ ਹੀ ਜੋ ਗ੍ਰੰਥੀ ਸਿੰਘ ਹੁੰਦਾ ਉਹਦੀ ਰਿਹਾਇਸ਼ ਦਾ ਵੀ ਇੱਥੇ ਬਹੁਤ ਵਧੀਆ ਪ੍ਰਬੰਧ ਜਿਹੜਾ ਹੈਗਾ ਕੀਤਾ ਹੋਇਆ ਹੈ। ਇੱਧਰ ਮੈਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਆਲੇ ਦੁਆਲੇ ਤੋਂ ਦਿਖਾ ਦਿਆਂ। ਸਾਈਡ ਤੋਂ ਹੈ, ਇੱਧਰ ਤੋਂ ਨਜ਼ਰ ਪੈ ਰਿਹਾ ਗੁਰਦੁਆਰਾ ਸਾਹਿਬ ਦੀ ਇਮਾਰਤ। ਤੇ ਇਹਦੇ ਵਿੱਚ ਇਹ ਤੁਸੀਂ ਦੇਖੋ ਖਾਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਆ ਇੱਥੇ ਬਣਾਏ ਗਏ ਆ। ਇੱਟਾਂ ਜਿਹੜੀਆਂ ਹੈਗੀਆਂ ਉੱਪਰ ਅਲੱਗ ਤਰ੍ਹਾਂ ਦੇ ਲਗਾਈਆਂ ਗਈਆਂ ਨੇ ਛੱਤਾਂ ਦੇ ਉੱਪਰ। ਇੱਥੇ ਸਾਰੀ ਬਿਲਡਿੰਗ ਦੇ ਉੱਪਰ ਹੀ ਹੈਗੀਆਂ ਸਿਵਾਏ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਤੋਂ। ਇੱਧਰ ਵੀ ਲੱਗਿਆ ਹੋਇਆ ਹੈ, ਇੱਧਰ ਵੀ ਹੈ। ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਉੱਪਰਲੇ ਕੁਛ ਹਿੱਸਾ ਹੈਗਾ ਆਹ ਦੇਖੋ, ਉਹਦੇ ਵਿੱਚ ਵੀ ਇਹੀ ਲਾਲ ਇੱਟਾਂ ਦੀ ਵਰਤੋਂ ਉੱਪਰ ਕੀਤੀ ਗਈ ਹੈ। ਸੋ ਡਿਜ਼ਾਈਨ ਵੀ ਬਹੁਤ ਵਧੀਆ ਬਣਾਇਆ ਗਿਆ ਹੈ ਤੇ ਸਾਂਭ ਸੰਭਾਲ ਬਹੁਤ ਵਧੀਆ ਹੈ। ਇਹਦਾ ਪ੍ਰਬੰਧ ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਜੀ ਹੀ ਜਿਹੜੇ ਹੈਗੇ ਇੱਥੇ ਕਰਦੇ ਹਨ। ਇਹ ਹੈ ਉਹ ਪਵਿੱਤਰ ਕੁੰਡ ਜਿੱਥੋਂ ਭਾਈ ਘਨੱਈਆ ਜੀ ਪਾਣੀ ਜਿਹੜਾ ਹੈਗਾ ਲੈਂਦੇ ਸਨ। ਦੇਖੋ ਕੁਦਰਤੀ ਕੁੰਡ ਹੈ, ਇਹਦੇ 'ਚ ਪਾਣੀ ਆਪਣੇ ਆਪ ਹੀ ਆਉਂਦਾ ਹੈ, ਇਹਦੇ 'ਚ ਪਾਣੀ ਪਾਇਆ ਨਹੀਂ ਜਾਂਦਾ, ਬਲਕਿ ਪਾਣੀ ਜਿਹੜਾ ਇਹਦੇ 'ਚ ਆਪਦੇ ਆਪ ਇੰਨਾ ਭਰ ਜਾਂਦਾ ਹੈ। ਤੇ ਇਸ ਨੂੰ ਆਲੇ ਦੁਆਲੇ ਗਰਿੱਲ ਲੱਗੀ ਹੋਈ ਹੈ ਤੇ ਇੱਥੇ ਹੀ ਭਾਈ ਘਨੱਈਆ ਜੀ ਤਪ ਕਰਦੇ ਹੁੰਦੇ ਸਨ ਤੇ ਇੱਥੇ ਹੀ ਜਿਹੜਾ ਹੈਗਾ ਉਹ ਇਸ਼ਨਾਨ ਕਰਦੇ ਹੁੰਦੇ ਸੀਗੇ। ਇਸ ਤਰ੍ਹਾਂ ਦੇ ਨਾਲ ਇਹ ਸਥਾਨ ਬਹੁਤ ਵਧੀਆ ਹੈ ਤੇ ਜ਼ਰੂਰ ਜਦੋਂ ਵੀ ਕੋਈ ਇੱਧਰ ਤੁਸੀਂ ਆਉਂਦੇ ਹੋ ਤਾਂ ਇਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਜਾਓ, ਕਿਉਂਕਿ ਇਹ ਉਹ ਸਥਾਨ ਹੈਗੇ ਆ ਜਿਹੜੇ ਕਿ ਅਣਗੌਲੇ ਹੈਗੇ ਆ, ਜਿਨ੍ਹਾਂ ਦਾ ਜ਼ਿਆਦਾਤਰ ਸੰਗਤ ਨੂੰ ਪਤਾ ਨਹੀਂ ਹੈਗਾ ਕਿ ਇਹ ਸਥਾਨ ਹੈ ਕਿੱਥੇ ਹੈ। ਇਹ ਅਨੰਦਪੁਰ ਸਾਹਿਬ ਤੋਂ ਜਦੋਂ ਅਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਉੱਪਰ ਨੂੰ ਜਾਂਦੇ ਹਾਂ ਤਾਂ ਦੋ ਜੌੜੀਆਂ ਨਹਿਰਾਂ ਪਾਰ ਕਰਨ ਤੋਂ ਬਾਅਦ ਅਕੈਡਮੀ ਆਉਂਦੀ ਹੈ। ਅਕੈਡਮੀ ਦੇ ਉੱਪਰ ਜੀ ਘੁੰਮਣ ਤੋਂ ਉੱਪਰ ਜੀ ਘੁੰਮ ਜਾਣਾ ਹੈ ਚਾਰੇ ਪਾਸੇ ਜੀ ਤੋਂ ਘੁੰਮਣ ਤੋਂ ਬਾਅਦ ਇਹ ਮੋਹੀਵਾਲ ਪਿੰਡ ਜਿਹੜਾ ਅੱਗੇ ਤੁਹਾਨੂੰ ਨਜ਼ਰ ਪਏਗਾ, ਉੱਥੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਇਹ ਸੀਗਾ ਅੱਜ ਦਾ ਸਾਡਾ ਵੀਡੀਓ, ਜਿਹਦੇ 'ਚ Gurudwara Killa taragarh sahib ਤੇ ਗੁਰਦੁਆਰਾ ਭਾਈ ਘਨੱਈਆ ਜੀ ਸਾਹਿਬ ਜਿਹੜਾ ਹੈਗਾ ਦੇ ਦਰਸ਼ਨ ਤੁਹਾਨੂੰ ਆਪ ਜੀ ਨੂੰ ਕਰਵਾਏ ਹਨ। ਤੇ ਅੱਜ ਦਾ ਵੀਡੀਓ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ। ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਵਧੀਆ ਤੋਂ ਵਧੀਆ ਵੀਡੀਓ ਅਸੀਂ ਆਪ ਜੀ ਨੂੰ ਦਿਖਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।